ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਹੋਵੇਗਾ ਠੀਕ ਠਾਕ ਹੋਵੋਗੇ ਸਾਰੇ। ਤੇ ਜਿੱਦਾਂ ਤੁਹਾਨੂੰ ਕੱਲ੍ਹ ਦਿਖਾਇਆ ਸੀਗਾ, ਗਰਾਊਂਡ 'ਚ ਪਾਣੀ ਬਹੁਤ ਜ਼ਿਆਦਾ ਖੜ੍ਹ ਚੁੱਕਾ ਵਾ। ਤੇ ਅੱਜ ਮੁੰਡਿਆਂ ਨੂੰ ਕੀਤਾ ਸੀ ਮੈਸੇਜ ਗਰੁੱਪ 'ਤੇ, ਮੁੰਡੇ ਆ ਗਏ ਅੱਜ। ਤੇ ਅੱਜ ਆਪਣਾ ਬਾਬੇ ਦੀ ਕਿਰਪਾ ਨਾਲ ਹੋ ਗਿਆ 83 ਵਾ ਦਿਨ। ਤੇ ਮੁੰਡਿਆਂ ਨੂੰ ਭੇਜਿਆ ਗਿਆ ਵਾ cross country ਲਾਉਣ। ਤੇ ਆਪਾਂ ਹੁਣ ਦੇਖਦੇ ਆਂ ਕਿੱਥੋਂ ਕੁ ਤਾਈਂ ਮੁੰਡੇ ਪਹੁੰਚੇ ਆ। ਸਹੀ ਆ ਜੀ। ਤੇ ਦੇਖਦੇ ਆਂ ਨਾਲੇ ਕਿੰਨੇ ਕੁ ਬੰਦੇ ਆਏ ਆ। ਸਹੀ ਆ ਜੀ। ਮਗਰ ਜਾ ਰਹੇ ਆਂ ਆਪਾਂ ਉਹਨਾਂ ਦੇ। ਠੀਕ ਆ ਜੀ। ਚਲੋ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ। ਲਓ ਜੀ, ਜਿੱਦਾਂ ਇਹਨਾਂ ਨੂੰ ਕੱਲ੍ਹ ਇੰਸਟਰਕਸ਼ਨਸ ਦਿੱਤੀਆਂ ਸੀ ਕਿ ਬੂਟ ਪਾ ਕੇ ਆਉਣਾ ਵਾ, ਤੇ ਵਿੱਚ ਸਾਰੇ ਬੂਟ ਪਾ ਕੇ ਆਏ। ਦੇਖਦੇ ਆਪਾਂ ਕਿਹੜਾ ਬੂਟ ਨਹੀਂ ਪਾਇਆ ਕੇ ਆਇਆ, ਤਾਂ ਉਹਨਾਂ ਆਪਾਂ ਕਰਦੇ ਆਂ ਕਾਰਵਾਈ ਸਿੱਧੀ। ਓਏ ਆ ਗਿਆ ਵਾ, ਬੋਲਦਾ ਨੀਗਾ। ਹੈਂ? ਸਾਹ ਕਾਹਤੋਂ ਚੜ੍ਹਿਆ ਇੰਨਾ?
ਕੌਣ ਬਾਈ?
ਜੋ ਵਧੀਆ ਵਧੀਆ। ਜੋਤਿਆ, ਬੂਟ ਨਹੀਂ ਪਾ ਕੇ ਆਇਆ?
ਭਾਈ, ਉਦਾਂ ਹੀ ਆਏ ਭਾਈ।
ਹਾਂ, ਮੈਸੇਜ ਤੇ ਕੀਤਾ ਸੀ ਗਰੁੱਪ 'ਚ, ਬੂਟ ਪਾ ਕੇ ਆਇਆ ਕਰੋ। ਲਓ ਜੀ, ਆਹ ਬੰਦੇ ਆ ਤੇ 4 ਤੇ 2 6, ਗਜਨੀ ਵੀ ਜਾਂਦਾ ਭੱਜਾ। ਗਜਨ, ਗਜਨ, ਗਜ ਗਜਨ, ਗਜਨ, ਗਜ ਗਜਨ। ਐਦਾਂ ਤੇ ਨਹੀਂ ਸਰਨਾ। ਤੂੰ ਚੱਪਲਾਂ ਪਾ ਕੇ ਆਇਆ ਅੱਜ ਫੇਰ। ਮੈਂ ਗਰੁੱਪ 'ਚ ਕੀ ਕਿਹਾ ਸੀ ਕੱਲ੍ਹ? ਸੱਟ ਨਹੀਂ ਲੱਗੀ? ਉੱਥੇ ਗਰਾਊਂਡ 'ਚ ਡੰਡ ਡੁੰਡ ਮਾਰ ਲਿਆ ਕਰ, ਮਾੜਾ ਮੋਟਾ ਕਰ ਲਿਆ ਕਰ, ਬੂਟ ਪਾ ਕੇ ਆਇਆ ਕਰੋ। ਬੰਦੇ ਕਹਿੰਦੇ ਆ ਫੇਰ ਬਾਹਰੋਂ ਤੁਸੀਂ ਬੂਟ ਨਹੀਂ ਪਾ ਕੇ ਆਉਂਦੇ ਗੇ। ਵੇਖ ਲੈ, ਪੈਰ ਉਦਾਂ ਦੁਖਣ ਲੱਗ ਪੈਣੇ ਆ ਬਾਅਦ ਚ। ਜੋਤਾ ਕਿੱਥੇ ਆ? ਹੈਂ?
ਲੱਤਾਂ ਦੁਖਣ ਡਈਆਂ।
ਲੱਤਾਂ ਤੁਸੀਂ ਏਦਾਂ ਵੀ ਤੁਹਾਡੀਆਂ ਲੱਤਾਂ ਹੀ ਦੁਖਣੀਆਂ ਵਾ। ਬੂਟ ਪਾ ਕੇ ਆਇਆ ਕਰੋ। ਆ ਜਾਂਦੇ ਈ ਵੱਡੇ ਗੱਭਰੂ ਆ, ਜੋ ਦੋ ਬੰਦੇ ਹੀ ਆਏ ਆ। ਬਿੱਲਿਆ, ਮੈਸੇਜ ਪਹੁੰਚ ਗਿਆ ਸੀ? ਸਹੀ ਆ, ਸਹੀ ਆ। ਉਦਾਂ ਛੁੱਟੀ ਕਰ ਲੈਣੀ ਸੀ। ਹਾਂ, ਭਾਜੀ ਦਾ ਵੀ ਨੰਬਰ ਕਰਦੇ ਗਰੁੱਪ 'ਚ ਐਡ। ਹੈ ਨਹੀਂ ਨਾ ਭਾਜੀ ਤੂੰ? ਗਰੁੱਪ 'ਚ ਹੈ ਨਹੀਂ ਨਾ? ਇਹਦਾ ਭਾਜੀ ਦਾ ਵੀ ਕਰਦੇ ਆ। ਭਾਜੀ ਆਉਂਦਾ ਸੁਲਤਾਨਪੁਰ ਤੋਂ, ਠੀਕ ਆ। ਇਹ ਲੱਗੇ ਅੱਜ cross country ਲਾਉਣ, ਠੀਕ ਆ ਜੀ। ਤੇ ਕੋਈ ਨਾ, ਅੱਗੇ ਬਾਅਦ ਜਦੋਂ cross country ਲਾ ਲਈ ਤੇ ਫਿਰ ਮਿਲਦੇ ਆ, ਤੁਹਾਨੂੰ ਦੱਸਦੇ ਆ ਗਰਾਊਂਡ 'ਚ ਕਿੱਦਾਂ ਬੁੱਕਦੇ ਕਿ ਨਹੀਂ ਜੋਬਰ। ਤੇ ਸਕਦੇ ਆ ਬਿੱਲੇ ਹੁਣੀ ਪੈ ਗਏ ਆ ਮਾਨਕ ਵਾਲੇ ਰਾਹ ਤੇ, ਤੇ ਬਿੱਲੇ ਹੁਣੀ ਆਉਣਗੇ ਉੱਤੋਂ ਦੀ ਘੁੰਮ ਕੇ, ਠੀਕ ਆ ਜੀ। ਤੇ ਬਾਕੀ ਨਿੱਕੇ ਨਿੱਕੇ ਨਿਆਣਿਆਂ ਨੂੰ ਦੇਖਦੇ ਆ ਆਪਾਂ ਇੱਥੋਂ ਮੁੜਾ ਦੇਣਾ ਵਾ, ਤੇ ਕਿਉਂਕਿ ਵਾਹਵਾ ਰਨਿੰਗ ਪੈ ਜਾਂਦੀ ਆ ਤੇ ਕਈਆਂ ਦੇ ਬੂਟ ਵੀ ਨਹੀਂ ਪਾਏ ਅੱਜ ਫੇਰ, ਮੰਨਦੇ ਨਹੀਂ ਗੱਲ ਕਿਸੇ ਦੀ। ਸਹੀ ਆ ਜੀ। ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਫੇਰ ਆਪਾਂ, ਠੀਕ ਆ ਜੀ। ਦੇਖੋ ਜੀ, ਮੁੰਡੇ ਪਹਿਲਾਂ ਬਹੁਤ ਘੱਟ ਲਾਉਂਦੇ ਹੁੰਦੇ ਸੀ cross country ਤੇ ਹੁਣ ਭੱਜੇ ਆਉਂਦੇ। ਮਿਹਨਤ ਦੇਖੋ ਇਹਨਾਂ ਦੀ। ਮਾਨਕ ਵੱਲ ਦੀ ਆਉਣਾ ਵਾ, ਮਾਨਕ ਵੱਲ ਦੀ ਆਉਣਾ। ਹੌਲੀ ਹੌਲੀ ਆਇਓ, ਠੀਕ ਆ? ਆਰਾਮ ਨਾਲ ਰਨਿੰਗ ਕਰਦੇ, ਧਿਆਨ ਨਾਲ, ਠੀਕ ਆ? ਓਕੇ।
ਲਓ ਜੀ, ਮੈਂ ਹੁਣ ਦੇਖਦਾ ਅੱਗੇ ਚਾਰ ਬੰਦੇ ਹੋ ਗਏ ਆ ਤੇ ਚਾਰ ਹੀ ਬੰਦੇ ਪਿੱਛੇ ਰਹਿ ਗਏ ਅੱਜ ਆਪਣੇ, ਜਿੰਨੇ ਕੁ ਆਏ ਆ ਮੁੰਡੇ। ਸਹੀ ਆ ਜੀ। ਟਾਈਮ 6 ਵੱਜ ਗਏ ਆ ਤੇ ਇਹਨਾਂ ਦਾ ਮੈਂ ਕਰਦਾ ਗੱਲਬਾਤ, ਕਿੱਦਾਂ ਤੁਰ ਕੇ ਕਾਹਤੋਂ ਆਉਂਦੇ ਆ, ਵੀਡੀਓ ਦੇਖ ਕੇ ਤੁਰ ਪੈਂਦੇ ਆ। ਸਹੀ ਆ। ਮਾਮਾ, ਵੀਡੀਓ ਦੇਖ ਕੇ ਤੁਰ ਪੈਂਦੇ ਆ, ਕੀ ਗੱਲ ਆ ਬੁਗਲੇ? ਨਹੀਂ, ਜਿਹਦੇ ਕੋ ਨਹੀਂ ਭੱਜ ਹੁੰਦਾ, ਤੁਸੀਂ ਪਿੱਛੇ ਚੱਲ ਜਾਓ ਫੇਰ। ਨਹੀਂ ਜਿਹਦੇ ਕੋ ਭੱਜ ਹੁੰਦਾ, ਤੁਸੀਂ ਕਾਹਤੋਂ ਰੁਕਦੇ ਜੇ ਉਹਨਾਂ ਕੋ ਨਹੀਂ ਭੱਜ ਹੁੰਦਾ?
ਬੂਟ ਲੱਗ ਗਿਆ।
ਚਲੋ ਫੇਰ ਆ ਜਾਓ, ਵਾਪਸ ਆ ਜਾਓ। ਤੂੰ ਇਹਨੂੰ ਲੈ ਆ ਨਾਲ। ਜਾ ਨਹੀਂ, ਤੂੰ ਹੀ ਚੱਲ ਆ ਜਾ ਨਾਲ, ਜੇ ਜਾਣਾ ਤੇ ਦੇਖ ਲੈ। ਓਏ ਆ ਜਾ, ਜਾਣਾ ਤੇ ਸਕੂਟਰੀ ਤੇ, ਮੈਂ ਚੱਲਿਆ ਫੇਰ। ਉਹ ਦੇਖ ਲਓ ਜੀ, ਮਾਨਕ ਮੁੰਡਾ ਕਹਿੰਦਾ ਮੇਰੇ ਬੂਟ ਲੱਗ ਗਿਆ ਤੇ ਪਰ ਕਹਿੰਦਾ ਮੈਂ ਜਾਣਾ ਹੀ ਜਾਣਾ ਵਾ। ਠੀਕ ਆ ਜੀ। ਤੇ ਉੱਤੋਂ ਦੀ ਘੁੰਮ ਕੇ ਆਉਣਗੇ ਚੋਬਰ, ਸਹੀ ਆ ਜੀ। ਤੇ ਲਓ ਜੀ, ਮਨਜੋਤ ਸਿੰਘ ਪਹੁੰਚ ਗਿਆ। ਮਨਜੋਤ, ਭੱਜ ਕੇ ਆਇਆ ਕਿ ਤੁਰ ਕੇ ਆਇਆ?
ਭੱਜ ਕੇ।
ਪਿੱਛੋਂ ਕਿੰਨਾ ਤੁਰ ਕੇ ਆਇਆ?
ਬਸ ਇੱਥੇ ਰੋਦੇ ਤੁਰਿਆ ਮਾੜਾ ਕੁ।
ਕਿੱਦਾਂ, ਚੜ੍ਹਿਆ ਸਾਹ ਕਿ ਨਹੀਂ? ਹੈਂ?
ਹਾਂਜੀ।
ਚੜ੍ਹਿਆ ਸਾਹ ਕਿ ਨਹੀਂ?
ਥੋੜਾ ਚੜ੍ਹ ਗਿਆ।
ਅੱਛਾ, ਰਨਿੰਗ ਕਰਿਆ ਕਰ ਵਧੀਆ ਵਧੀਆ, ਰਨਿੰਗ ਦਾ ਫਾਇਦਾ ਹੀ ਓ। ਇਹ ਮੁੰਡਾ ਕਹਿੰਦਾ ਮੈਨੂੰ ਕਿਸੇ ਨੇ ਕਿਹਾ ਰਨਿੰਗ ਨਾ ਕਰਿਆ ਕਰ ਭਾਜੀ। ਇਹ ਪਾਵਰ ਲਿਫਟਿੰਗ ਕਰਦਾ ਮੁੰਡਾ ਤੇ ਇਹਨੂੰ ਕਿਸੇ ਨੇ ਕਿਹਾ ਤੂੰ ਰਨਿੰਗ ਨਾ ਕਰਿਆ ਕਰ। ਕਹਿੰਦਾ ਸੀ ਭਾਜੀ? ਭਾਜੀ, ਰਨਿੰਗ ਦਾ ਬਹੁਤ ਫਾਇਦਾ ਵਾ, ਰਨਿੰਗ ਕਰੂੰਗਾ ਤੇ ਰਨਿੰਗ ਤੇਰਾ ਸਟੈਮਿਨਾ ਬਣਿਆ ਰਹਿਣਾ ਵਾ, ਸਹੀ ਆ।
ਸਾਰੇ ਪਾਸੇ ਰਹਿਣਾ।
ਚਾਰੇ ਪਾਸੇ ਕੰਮ ਆਉਣਾ, ਖਾਸ ਕਰਕੇ ਜੇ ਕਬੱਡੀ ਖੇਡਣੀ ਉਹ 'ਚ ਰਨਿੰਗ ਜ਼ਰੂਰੀ ਆ।
ਅੱਜ ਸਾਹ ਘੱਟ ਚੜ੍ਹਿਆ।
ਫਰਕ ਪੈ ਜਾਣਾ। ਇੱਕ ਮੌਸਮ ਸਹੀ ਹੈ। ਜੇ ਪਹਿਲਾਂ ਗਰਮੀ ਤੇ ਇਹ ਗਰਮੀ ਚ ਜ਼ਿਆਦਾ ਪੈਣਾ ਫਰਕ। ਇੱਕ ਮੀਂਹ ਪੈਣਾ, ਠੰਡਾ ਜਿਹਾ ਹੋ ਗਿਆ ਨਾ।
ਨਹੀਂ ਤਾਂ ਸਾਹ ਨਹੀਂ ਮੁੜਨਾ ਸੀ ਹਾਲੇ।
ਹਾਂ।
ਗਰਮੀ ਹੁੰਦੀ ਤੇ ਤੁਸੀਂ ਮੇਰੇ ਹਿਸਾਬ ਨਾਲ ਹੋਰ 15-20 ਮਿੰਟ ਲੇਟ ਹੋਣਾ ਸੀ।
ਕਿੰਨਾ ਟਾਈਮ ਕਿੰਨਾ ਲੱਗਾ ਸੀ?
ਟਾਈਮ ਤੁਸੀਂ ਮੇਰੇ ਹਿਸਾਬ ਨਾਲ ਕਿੰਨੇ ਕੁ ਵਜੇ ਗਏ ਆ?
48 ਕਿਤੇ ਗਏ।
6, 6:30 ਹੋ ਗਏ ਆ।
ਉਹੀ 50 ਤੇ ਲਾ ਲਓ, ਅੱਧਾ ਘੰਟਾ ਉਹੀ।
ਅੱਧਾ ਘੰਟਾ ਲੱਗਾ ਤੁਹਾਨੂੰ।
ਉਦਣ ਕੱਢ ਕੇ ਆਏ ਤੇ ਇਹ।
ਅੱਧਾ ਘੰਟਾ ਲੱਗਾ ਤੁਹਾਨੂੰ। ਉਹ ਬਿੱਲੇ ਨੂੰ ਮਾਮੇ ਨੂੰ ਕਹੇ ਮੈਂ ਚੱਪਲਾਂ ਪਾਇਆ ਅੱਜ। ਪੱਕੇ ਜਦੋਂ ਭੱਜਣਾ ਵਾ, ਚੱਪਲਾਂ ਪਾ ਕੇ ਨਹੀਂ ਭੱਜਣਾ ਚਾਹੀਦਾ। ਚੱਲ ਚੱਲ ਬਿੱਲਿਆ, ਚੱਲ ਚੱਲ। ਬਿੱਲਿਆ, ਦੂਜੇ ਕਿੱਥੇ ਛੱਡ ਆਇਆ ਵਾ?
ਉਹ ਟਿੱਡੀ ਜਿਹਾ ਵੀ ਬੜਾ ਭੱਜਦਾ ਵਾ। ਉਹ ਰੁਕ ਰੁਕ ਕੇ ਇੱਥੋਂ ਤੱਕ ਆ ਹੀ ਗਿਆ।
ਉਹ ਹਜੇ ਟਿੱਡੀ ਜਿਹਾ ਤੈਨੂੰ ਦਿਖਾਉਣਾ ਹੈ, ਟਿੱਡੀ ਆਏ ਨਹੀਂ ਗੇ।
ਹਾਂ।
ਉਹ ਜ਼ਿਆਦਾ ਤੇਰੇ ਨਾਲ ਵੀ ਜ਼ਿਆਦਾ।
ਓ ਬੱਲੇ ਗਜਨੀ, ਸ਼ਾਬਾਸ਼ ਪੁੱਤ ਮੇਰਾ, ਭੱਜਿਆ ਭੱਜਿਆ। ਭੱਜ ਕੇ ਤੇਜ਼ ਹੋ ਜਾ।
ਚੱਪਲਾਂ ਦਾ ਕਰਕੇ।
ਲੈ ਬਈ। ਐਕਸ਼ਨ ਬਣਦਾ ਕਿ ਨਹੀਂ ਹੁਣ? ਓਏ ਐਕਸ਼ਨ ਬਣਦਾ ਕਿ ਨਹੀਂ ਹੁਣ?
ਭਰਾ ਨੇ ਆਇਆ ਅੱਜ ਤਾਂ ਕਰਕੇ।
ਉਹ ਵੇਖ ਲੈ। ਐਕਸ਼ਨ ਕੀ ਮਾਰਨੇ, ਐਕਸ਼ਨ ਤੋਂ ਕੇ ਵੱਜ ਗਏ ਆ। ਮੂੰਹ ਤਾਂ ਕਰ।
ਇਹਦਾ ਮੁੰਡੇ ਦਾ ਤੇਰਾ ਪਰਸੋਂ
ਕੀ ਹੋਇਆ? ਸਾਹ ਚੜ ਗਿਆ? ਕਿੰਨਾ ਕਿੰਨਾ ਰੁਕ ਕੇ ਆਇਆ?
ਹੈਂ?
ਕਿੰਨਾ ਰੁਕ ਕੇ ਆਇਆ?
ਇੱਕ ਬੇਰੀਆਂ ਕੋਲ ਗਿਆ।
ਹਾਂ।
ਇੱਕ ਉਹ ਸਿਮਿਆਂ ਕੋਲ।
ਬਸ।
ਬਾਅਦ ਉੱਥੇ ਮਾਨਕ ਦੇ ਮੋੜ ਕੋਲ।
ਹੌਲੀ ਹੌਲੀ।
ਉਸਤਾਦ, ਪਰਸੋਂ ਮੁੰਡੇ ਦਾ ਜਨਮ ਦਿਨ ਸੀ, ਮੀਂਹ ਦਾ ਕਰਕੇ ਆਪਾਂ ਆਹ ਮੁੰਡੇ ਨੂੰ ਕਿਹਾ ਸੀ ਪਰਸੋਂ।
ਕਿਹਦਾ? ਤੇਰਾ ਜਨਮ ਦਿਨ ਸੀ? ਚੱਲ ਕੋਈ ਨਾ, ਕਰਾਂਗੇ ਪਾਰਟੀ ਹੁਣ ਸੋਮਵਾਰ ਨੂੰ। ਬੁਲਾਵਾਂਗੇ ਬੱਕਰੇ ਗਜਨੀ ਕਿ ਨਹੀਂ? ਉਹ ਗਜਨੀ ਕਹਿੰਦਾ ਮੈਂ ਚਿਕਨ ਖਾਣਾ ਵਾ। ਖਾਣਾ ਕਿ ਨਹੀਂ ਇਹਦੇ ਜਨਮ ਦਿਨ ਤੇ?
ਉਹ ਜੋਤਾ ਨਹੀਂ ਆਇਆ।
ਭਾਈ ਸਾਡੇ ਬਾਬਾ ਜੀ ਆ ਗਏ ਅੱਜ।
ਆ ਉੱਥੇ 55 ਵੀ ਪੋਸਟਰ ਲੱਗਣਾ, ਉਹ ਨਾਲ ਕਰਦਾ ਮੈਂ ਸੈਂਡ ਕਰਤਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਭਾਜੀ, ਕਿਦਾਂ?
ਹੋਰ ਲਵਾਏ ਹਾਜ਼ਰੀਆਂ
ਪਾਇਆ ਸੀ ਪਹਿਲਾਂ ਉਹਨਾਂ ਨੇ
ਹਾਂਜੀ ਹਾਂਜੀ ਹਾਂਜੀ।
ਗੁਰਦੁਆਰਾ ਸਾਹਿਬ?
ਜਿੱਦਾਂ ਭੁਲੇਖੇ ਨਾਲ 18 19 ਕਰਤੀ ਤੇ 17।
ਹੋਰ ਭਾਜੀ ਕਿਦਾਂ, ਠੀਕ ਠਾਕ ਜੀ?
ਹਾਂਜੀ।
ਲੇਟ ਹੋ ਗਏ ਅੱਜ ਪਿਆਰਿਓ।
ਬਸ ਨਹੀਂ, ਅਜੇ ਸਭ ਟਾਈਮ ਨਾ ਵਾ।
ਅੱਛਾ।
ਹੋਰ ਬੇਟੇ ਕਿਦਾਂ, ਪੁੱਤਰ? ਹੋਰ ਭਾਈ ਕਿਦਾਂ?
ਪਿਆਰਿਓ, ਗਰਾਊਂਡ ਦਾ ਤੁਸੀਂ ਪਾਣੀ ਇੰਨਾ ਖੜਾ ਕੀਤਾ, ਕੀ ਗੱਲ ਹੈ?
ਪਾਣੀ ਤਾਂ ਮੀਂਹ ਪੈ ਗਿਆ ਐਨ।
52 ਚੱਲਦੇ ਓਏ।
ਨਹੀਂ, ਤੁਸੀਂ ਹੁਣ ਕਹਿੰਦੇ ਕਿ ਬੇੜੀ ਮੰਗਾ ਲਈਏ ਅਸੀਂ, ਹੈਂ?
ਚਲੋ ਵਿੱਚੋਂ ਦੀ ਹੁਣ ਚੱਲੀਏ ਹਨਾ।
ਹੋਰ ਕੀ, ਦੱਸੋ ਸਾਡਾ ਉਪਰਾਲਾ ਫੇਰ ਕਿੱਦਾਂ ਦਾ ਵਾ?
52 ਦੇ ਦੇ
ਤੇ ਭਰਾਵਾਂ ਨੂੰ ਕਹਿਣਾ ਚਾਹੀਦਾ ਵਾ ਕਿ ਕੋ ਕਰੀਏ ਆਪਾਂ ਹਨਾ,
ਕਰ ਲਈ ਕੀ ਪਤਾ ਤੇਰੇ ਹੈ।
ਕੀ?
ਇਹਦੇ ਬਾਰੇ ਸੋਚੀਏ।
ਤੇਰਾ ਆਉਂਦਾ
ਹਾਂ, ਇਹਦਾ ਪਾਣੀ ਖੜਾ ਹੁੰਦਾ, ਮਿੱਟੀ ਮੁੱਟੀ ਦਾ ਪਵਾਈ ਜਾਵੇ ਹਨਾ।
ਮਿੱਟੀ ਤੇ ਚੱਲ ਉਹ ਕਹਿੰਦੇ ਪਵਾ ਦਾਂਗੇ, ਆ ਪਈ ਬਣਾਈਏ ਛੋਟੀ ਜੀ, ਹਨਾ?
ਜਿੱਦਾਂ ਮੈਂ ਤਾਂ ਕਹਿੰਦਾ ਜਿੱਦਾਂ ਉਹ ਪਈ, ਜਿੱਦਾਂ ਇੰਟਰਲੋਕ ਲਾ ਕੇ ਨਾ,
ਪਰ ਮਿੱਟੀ ਜਿਹੜੇ ਪਤਾ ਕੁਝ ਵੀ ਪੰਜ ਚਾਰ
ਹਾਂ,
ਜਿੱਦਾਂ ਉੱਚੀ ਬਣ ਜਾਵੇ,
ਚੱਲਦੇ ਜਿਹੜੇ ਵੱਡੇ
ਨਾ
ਪਾਣੀ ਸਾਈਡਾਂ ਤੇ ਰਹੇ।
ਪਲੇਅਰ, ਕੀ ਪਤਾ ਉਹਨਾਂ ਨੇ ਵੇਖਣਾ ਵੀ ਏਦਾਂ ਬਾਤ ਨਹੀਂ ਤੁਹਾਡੇ ਅੰਦਾਜ਼ਾ
ਨਾਂਗਾ ਇੱਥੋਂ ਕੱਢ ਲਈਏ ਜਾਂ
ਹਾਂ, ਲੰਘ ਇੱਥੋਂ ਕੱਢ ਲਈਏ ਹਨਾ।
ਜਿਹਾ ਤੇਰੇ 40 40 ਆ ਏਦਾਂ ਦੀ ਲੈ ਕੇ ਨਾਲ।
ਇੱਥੋਂ ਜਿੱਦਾਂ ਆਹ ਕੰਧਾਂ ਨਾ, ਇੱਥੋਂ ਇੱਕ ਛੋਟਾ ਜਿਹਾ ਗੇਟ ਲਾ ਲਈਏ, ਗੇਟ ਆਪਣੇ ਕੋਲ ਹੈਗਾ ਵਾ, ਤੇ ਇੰਟਰਲੋਕ ਲਾ ਲਈਏ, ਹਨਾ?
ਹਾਂ ਹਾਂ ਹਾਂ। ਛੋਲਾ ਸਿੱਧਾ ਜਿਮ ਨੂੰ ਹਨਾ, ਹਨਾ, ਸਿੱਧਾ ਜਿਮ ਨੂੰ।
ਸਿੱਧਾ ਜਿਮ ਨੂੰ। ਜਿਮ ਨੂੰ ਵੀ ਚੱਲ ਜਾਣਾ ਹੀ ਆ ਉਦਾਂ ਵੀ ਕਿਤੇ ਨਾ।
ਤੇ ਉਹ ਗਰਾਊਂਡ 'ਚ ਵੀ ਚੱਲ ਬੰਦਾ ਚੱਲ ਜਾਂਦਾ ਵਾ ਹਨਾ।
ਆਹੋ, ਗਿਆਨੀ ਜਿਹਾ
ਆਹੋ, ਆਹ ਵੇਖ ਲਓ, ਲੰਘਣਾ ਔਖਾ ਹੋਇਆ ਪਿਆ ਇੱਥੋਂ, ਦੇਖ ਲੈ ਬਾਬਾ ਜੀ, ਲੈ।
ਜਿਹੜਾ ਦੂਜਾ ਗਿਆਨੀ ਜਿਹਾ ਜਿਹੜਾ ਉਹ ਕੀ ਉਹ ਜਾਫੀ ਜਿਹੜਾ ਭੈੜਾ
ਬਹੁਤ ਜ਼ਿਆਦਾ ਔਖਾ।
ਚੂਚਾ।
ਚੂਚਾ, ਹਾਂ।
ਨਹੀਂ ਨਹੀਂ, ਫੇਰ ਆਵੇ ਉਹ ਤੇ ਗੇਟ ਥਾਣੀ ਪਈ ਜੀ ਲਵਾਈ ਜਾਵੇ।
ਉਹ ਲੈ ਲਿਓ ਦੋ ਜਮਸ਼ੇਰ ਵਾਲੇ ਜਿਹੜੇ ਵਧੀਆ।
ਜਮਸ਼ੇਰ ਵਾਲੇ ਭਾਈ
ਠੀਕ ਆ ਬਾਈ।
ਉਹਦਾ ਵੀ ਇੱਕ ਦਾ 35 ਚ ਆ
ਇੱਕ ਦਰਜਨ ਇੱਕ।
ਇੱਥੇ ਤੇ ਲੱਗ ਜੂਗੇ, ਇੱਥੋਂ
ਜਾਂਦਾ ਵਾ।
ਹਾਂ, ਉਹ ਲੈ ਜੀ, ਲੈ ਜੀ, ਉਹਨਾਂ ਨੂੰ ਲੈ ਜਾਓ।
ਜੋਗੀ ਤਾਂ ਆਪਣੇ ਕੋਲ ਹੈਗੀ, ਗੇਟ ਜੋਗੀ ਤਾਂ ਹੈਗੀ ਆ।
ਠੀਕ ਆ, ਪਰਸੋਂ ਨੂੰ ਆ ਪਹੁੰਚ ਜਿਓ, 9 ਵਜੇ ਪਹੁੰਚ ਜਿਓ, 9 9:15।
ਓਏ ਬਾਬਾ ਬੁੱਕਣ ਲੱਗਾ ਈ ਉਹ।
2 ਤਰੀਕ ਨੂੰ ਪੁੱਤ।
ਹੈਂ?
ਦੋ
ਖੈਰੇ ਮੂਲੇ ਵਾਲਾ ਖੈਰੇ।
ਉਧਰ ਨੂੰ ਹੀ ਕਹਿਣਾ ਵਾ, ਜਿਮ ਤੋਂ ਉਹ ਵੇ ਨਾਲ ਨਾਲ ਪੁਰਾਣੇ ਜਿਮ ਦੇ ਨਾਲ ਨਾਲ ਦੀ ਕੱਢੀ ਜਾਵੇ ਪਈ।
ਹਾਂ, ਤੁਸੀਂ ਚੱਲ ਜਿਓ।
ਤੇਰੇ ਕਿੰਨਾ?
ਬਾਬਾ ਜੀ ਕਹਿੰਦੇ ਐਸਟੀਮੇਟ ਲਾਤਾ ਵਾ ਅੱਜ,
ਮੇਰਾ ਵੀ ਆਈ ਜਾਣਾ।
ਆਸ਼ੀਰਵਾਦ ਦੇਤੇ ਆ ਪਈ ਵਾਲੇ। ਉਹ ਚੱਕ।
ਅਜੇ
<laughs>